ਹਾਂਜੀ, ਮੈਂ ਆ ਇੱਕ ਨਾ ਵੀਡੀਓ ਫੇਸਬੁੱਕ ਤੇ ਘੁੰਮਦੀ ਫਿਰਦੀ ਆ, ਇੰਸਟਾ ਤੇ ਵੀ ਘੁੰਮਦੀ ਫਿਰਦੀ ਆ, ਇਹ ਤੁਹਾਡੇ ਨਾਲ ਸਾਂਝੀ ਕਰ ਰਿਹਾ। ਬਰੈਂਪਟਨ ਦੀ ਇਹ ਦੱਸੀ ਜਾ ਰਹੀ ਹੈ ਵੀਡੀਓ ਤੇ ਜਿਹੜੀ ਕਾਰ ਦਾ ਸ਼ੀਸ਼ਾ ਤੋੜ ਕੇ ਗਏ ਆ ਮੁੰਡੇ, ਉਹ ਵੀ ਪੰਜਾਬੀ ਆ ਤੇ ਜਿਹੜੀ ਕਾਰ ਦੇ ਵਿੱਚ ਬੈਠੇ ਆ ਉਹ ਵੀ ਪੰਜਾਬੀ ਆ। ਇਹਨਾਂ ਨੇ ਹੁਣ ਕਾਰਨ ਨਹੀਂ ਦੱਸਿਆ ਵੀ ਕਿਸ ਵਜ੍ਹਾ ਕਰਕੇ ਇਹ ਮੁੰਡਿਆਂ ਨੇ ਇਸ ਕਾਰ ਵਾਲਿਆਂ ਤੇ ਅਟੈਕ ਕੀਤਾ ਤੇ ਬਸ ਇਹ ਜਿਹੜੀ ਵੀਡੀਓ ਤੇ ਇਹ ਪਾਇਆ ਕਿ ਸਾਨੂੰ ਬਿਨਾਂ ਗੱਲ ਤੋਂ ਰੋਕਿਆ ਗਿਆ ਤੇ ਬਿਨਾਂ ਗੱਲ ਤੋਂ ਸਾਡੇ ਤੇ ਅਟੈਕ ਕੀਤਾ ਗਿਆ। ਬਰੈਂਪਟਨ ਦੀ ਘਟਨਾ ਇਹ। ਮੁੰਡੇ ਆਉਂਦੇ ਆ, ਕਾਰ 'ਚੋਂ ਉਤਰਦੇ ਆ, ਬਾਰੀ ਦਾ ਖੋਲ੍ਹਣ ਦੀ ਕੋਸ਼ਿਸ਼ ਕਰਦੇ ਆ ਤੇ ਬਾਅਦ 'ਚ ਜਾਂਦੇ ਜਾਂਦੇ ਸ਼ੀਸ਼ਾ ਤੋੜਦੇ ਆ ਤੇ ਜਾਣ ਲੱਗੇ ਗਾਲਾਂ ਵੀ ਕੱਢਦੇ ਆ। ਤੇ ਇਹ ਕਾਰ ਵਾਲਿਆਂ ਨੇ ਇਹਨਾਂ ਦੀ ਵੀਡੀਓ ਰਿਕਾਰਡ ਕਰਕੇ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਆ ਤੇ ਇਹ ਜ਼ਾਹਿਰ ਕੀਤਾ ਕਿ ਸਾਨੂੰ ਬਿਨਾਂ ਕਿਸੇ ਕਾਰਨ ਤੋਂ ਰੋਕ ਕੇ ਸਾਡੀ ਗੱਡੀ ਦਾ ਜਿਹੜਾ ਹੈਗਾ ਸ਼ੀਸ਼ਾ ਤੋੜਿਆ, ਸਾਡੇ ਤੇ ਅਟੈਕ ਕੀਤਾ। ਹੁਣ ਤੁਸੀਂ ਜਿਹੜਾ ਵੀਡੀਓ ਕਲਿੱਪ ਇੱਕ ਵਾਰੀ ਸੁਣਿਓ, ਫਿਰ ਉਸ ਤੋਂ ਬਾਅਦ ਹੀ ਪਤਾ ਲੱਗ ਸਕਦਾ ਹੁਣ ਵੀ ਇਹਦੇ 'ਚ ਗਲਤੀ ਕਿਹਦੀ ਸੀ ਜਾਂ ਕੀ ਹੋਇਆ ਹੈਗਾ। ਵੀਡਿਓ ਕਲਿੱਪ ਮੈਂ ਸਾਂਝਾ ਕਰਦਾ।
ਗੌਰਵ, ਬਸ ਬਸ। ਓਏ ਗੌਰਵ, ਪਾਗਲ ਨੇ ਇਹ।
ਹੁਣ ਵੀਡੀਓ ਤੁਸੀਂ ਦੇਖ ਹੀ ਲਈ ਹੈ। ਵੀਡੀਓ ਦੇ ਵਿੱਚ ਜਿਹੜਾ ਹੈਗਾ ਇਹ ਜਿਹੜੀ ਘਟਨਾ ਬਰੈਂਪਟਨ ਦੀ ਆ ਤੇ ਇਹ ਵਾਕਈ ਜਿਹੜਾ ਚਿੰਤਾ ਦਾ ਵਿਸ਼ਾ। ਇਹੋ ਜਿਹੀਆਂ ਘਟਨਾਵਾਂ ਬਹੁਤ ਸਾਰੀਆਂ ਬਰੈਂਪਟਨ ਤੋਂ ਸਾਹਮਣੇ ਆਈਆਂ ਤੇ ਹੁਣ ਇਸ ਘਟਨਾ ਪਿੱਛੇ ਕੀ ਸੱਚਾਈ ਸੀ, ਇਹਦੇ ਬਾਰੇ ਆਪਾਂ ਨਹੀਂ ਕੁਝ ਕਹਿ ਸਕਦੇ, ਪਰ ਜੋ ਕੁਝ ਵੀ ਹੋਇਆ ਗਲਤ ਹੋਇਆ, ਜਿਵੇਂ ਵੀ ਹੋਇਆ। ਇਹਦੀ ਹੁਣ ਕਿਹਦੀ ਗਲਤੀ ਸੀ ਇਹ ਤਾਂ ਹੁਣ ਇਹ ਦੋਨੇ ਧਿਰਾਂ ਹੀ ਦੱਸ ਸਕਦੀਆਂ, ਪਰ ਜੋ ਕੁਝ ਹੋ ਰਿਹਾ ਉਹਦੇ ਤੇ ਵਾਕਈ ਜਿਹੜੀ ਹੈਗੀ ਆ ਸੋਚ ਕੇ ਚਿੰਤਾ ਹੁੰਦੀ ਆ, ਦੇਖ ਕੇ ਚਿੰਤਾ ਹੁੰਦੀ ਆ। ਇਹੋ ਜਿਹੇ ਹਾਲਾਤ ਹੋਣੇ ਨਹੀਂ ਚਾਹੀਦੇ ਗੇ।